ਸ਼ਿਵ ਸਿੰਘ ਸੂਬੇਦਾਰ ਦੀ ਕਿਤਾਬ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਛੇਵਾਂ ਅਧਿਆਇ, ਮੇਰੇ ਫੌਜੀ ਜੀਵਨ ਦਾ ਦੂਜਾ ਪੜਾਅ ਦਾ ਭਾਗ 3। ਜਦੋਂ ਇਕੱਠਿਆਂ 6 ਫੌਜੀ ਅਫਸਰਾਂ ਨਾਲ ਹਵਾਈ ਹਾਦਸਾ ਵਾਪਰਿਆ। 22 ਨਵੰਬਰ 1963 ਈਸਵੀ ਨੂੰ ਸਾਡੇ ਕੈਂਪ ਦੇ ਜਵਾਨਾਂ ਨੂੰ ਗਮਗੀਨ ਤੇ ਚੁੱਪਚਾਪ ਖੜ੍ਹੇ ਦੇਖ ਕੇ ਮੈਂ ਪੁੱਛਿਆ, ਤੁਸੀਂ ਚੁੱਪ ਕਿਉਂ ਖੜ੍ਹੇ ਹੋ? ਤਾਂ ਉਹਨਾਂ ਦੱਸਿਆ ਕਿ ਪਤਾ ਲੱਗਿਆ ਕਿ ਪੁੰਛ ਹਵਾਈ ਪਟੜੀ ਤੇ ਇੱਕ ਉੱਡ ਰਹੇ ਹੈਲੀਕਾਪਟਰ ਨੂੰ ਅਚਾਨਕ ਅੱਗ ਲੱਗ ਗਈ ਸੀ, ਜਿਸ ਕਰਕੇ ਉਸ ਵਿੱਚ ਸਵਾਰ ਸਾਰੇ ਵੱਡੇ ਫੌਜੀ ਅਫਸਰ ਮਾਰੇ ਗਏ ਨੇ। ਮੈਂ ਹੋਰ ਵੇਰਵਾ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਪੱਛਮੀ ਫੌਜੀ ਕਮਾਂਡ ਦੇ GOC lieutenant general Daulat Singh, 15 corps ਦੇ GOC lieutenant general Vikram Singh, ਆਪਣੇ ਇਸ ਡਿਵੀਜ਼ਨ ਦੇ GEOC major general Nanavati, ਸਰਹੱਦੀ ਬ੍ਰਿਗੇਡ ਦੇ ਮੁਖੀ, ਪੱਛਮੀ ਹਵਾਈ ਕਮਾਂਡ ਦੇ ਮੁਖੀ ਅਤੇ ਉਸ ਬਦਕਿਸਮਤ ਹੈਲੀਕਾਪਟਰ ਦਾ ਪਾਇਲਟ ਅੱਜ 22/11/1963 ਈਸਵੀ ਦੁਪਹਿਰੇ ਜਦੋਂ ਇਕੱਠੇ ਹੀ ਹੈਲੀਕਾਪਟਰ ਵਿੱਚ ਸਵਾਰ ਹੋ ਕੇ ਪਟੜੀ ਤੋਂ ਉਡਾਨ ਭਰੀ ਤਾਂ ਥੋੜ੍ਹੀ ਹੀ ਉੱਪਰ ਜਾ ਕੇ ਹੈਲੀਕਾਪਟਰ ਨੂੰ ਅੱਗ ਲੱਗ ਗਈ ਤੇ ਸੜ ਕੇ ਹੈਲੀਕਾਪਟਰ ਪਟੜੀ ਤੇ ਹੀ ਡਿੱਗ ਪਿਆ। ਜਿਸ ਕਰਕੇ ਸੁਣਨ ਵਿੱਚ ਆਇਆ ਕਿ ਸਾਰੇ ਸੀਨੀਅਰ ਫੌਜੀ ਅਫਸਰ ਮਾਰੇ ਗਏ ਤੇ ਉਹਨਾਂ ਦੇ ਮ੍ਰਿਤਕ ਸਰੀਰਾਂ ਨੂੰ ਲਿਆਉਣ ਵਾਸਤੇ ਦੋ ਹੋਰ ਹਵਾਈ ਜਹਾਜ਼ ਜਾ ਚੁੱਕੇ ਨੇ। ਇੱਥੋਂ ਤੱਕ ਪਤਾ ਲੱਗ ਚੁੱਕਿਆ ਤਾਂ ਥੋੜ੍ਹੀ ਹੀ ਦੇਰ ਮਗਰੋਂ ਦੇਖਿਆ ਪੁੰਛ ਵੱਲੋਂ ਅਗੜ ਪਿਛੜ ਰੈੱਡ ਕਰਾਸ ਦੇ ਨਿਸ਼ਾਨ ਵਾਲੇ ਦੋ ਹਵਾਈ ਜਹਾਜ਼ ਹਵਾ ਵਿੱਚ ਦੇਖੇ, ਜੋ ਇੱਕ ਦਿੱਲੀ ਜਾਣਾ ਹੋਏਗਾ ਤੇ ਦੂਜਾ ਜਨਰਲ ਵਿਕਰਮ ਸਿੰਘ ਵਾਲਾ ਜੰਮੂ ਦੇ ਲੋਕਾਂ ਦੀ ਇੱਛਾ ਪੂਰੀ ਵਾਸਤੇ ਜੰਮੂ ਵਿਖੇ ਸੰਸਕਾਰ ਕਰਨ ਵਾਸਤੇ ਜੰਮੂ ਹੀ ਗਿਆ ਸੀ, ਜੋ ਤਵੀ ਪੁਲ ਦੇ ਨੇੜੇ ਹੀ ਅੰਤਮ ਸੰਸਕਾਰ ਕਰਕੇ ਮਗਰੋਂ ਉੱਥੇ ਉਹਨਾਂ ਦਾ ਬੁੱਤ ਲਗਾ ਦਿੱਤਾ ਗਿਆ ਸੀ। ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਗੁਰਦੁਆਰਾ। ਰਜੌਰੀ ਇੱਕ ਛੋਟਾ ਜਿਹਾ ਪਹਾੜੀ ਸ਼ਹਿਰ ਹੈ ਜੋ ਦੋ ਪਹਾੜੀ ਨਦੀਆਂ ਦੇ ਸੰਗਮ ਤੇ ਪਹਾੜੀ ਦੇ ਢਲਵਾਨ ਤੇ ਆਬਾਦ ਹੈ। ਉਸ ਵੇਲੇ ਇਹ ਪੁੰਛ ਜ਼ਿਲ੍ਹੇ ਦੀ ਇੱਕ ਤਹਿਸੀਲ ਸੀ, ਪਰ ਮਗਰੋਂ ਜ਼ਿਲ੍ਹਾ ਬਣ ਗਿਆ ਸੀ। ਇਸ ਸ਼ਹਿਰ ਦੇ ਵਿਚਕਾਰ ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਗੁਰੂ ਜੀ ਸ਼੍ਰੀਨਗਰ ਨੂੰ ਜਾਂਦੇ ਇੱਥੇ ਰੁਕੇ ਸੀ। ਇਸ ਇਲਾਕੇ ਵਿੱਚ ਪਹਾੜੀਆਂ ਉੱਪਰ ਅਨਾਰ ਤੇ ਆੜੂਆਂ ਦੇ ਰੁੱਖ ਆਮ ਦੇਖੇ ਜਾ ਸਕਦੇ ਨੇ, ਜਿਨ੍ਹਾਂ ਦਾ ਕੋਈ ਵੀ ਮਾਲਕ ਨਹੀਂ ਹੁੰਦਾ। ਪਿੰਡਾਂ ਵਿੱਚ ਆਬਾਦੀ ਮੁਸਲਮ, ਪਰ ਸ਼ਹਿਰ ਵਿੱਚ ਰਲੀ ਮਿਲੀ ਹੈ। ਲੋਕਾਂ ਦੀ ਬੋਲੀ ਪੰਜਾਬੀ ਬੋਲੀ ਵਰਗੀ ਹੀ ਹੈ। ਮੈਂ ਪਲਟਨ ਵੱਲ ਮੁੜਨ ਦਾ ਯਤਨ ਕੀਤਾ। ਪੈਦਲ ਫੌਜ ਦਾ ਪਹਿਲਾ ਤੇ ਅਸਲੀ ਕੰਮ ਦੁਸ਼ਮਣ ਤੋਂ ਦੇਸ਼ ਦੀ ਸਰਹੱਦ ਨੂੰ ਸੁਰੱਖਿਅਤ ਰੱਖਣਾ ਹੀ ਹੁੰਦਾ ਹੈ। ਦੂਸਰਾ ਮਕਸਦ ਦੇਸ਼ ਦੇ ਅੰਦਰ ਅਮਨ ਕਾਨੂੰਨ ਬਹਾਲ ਰੱਖਣ ਵਾਸਤੇ ਸਥਾਨਕ ਪ੍ਰਸ਼ਾਸਨ ਦੀ ਲੋੜ ਪੈਣ ਤੇ ਮਦਦ ਕਰਨਾ ਹੁੰਦਾ ਹੈ। ਪਲਟਨ ਨੂੰ ਦਿੱਲੀ ਵਿਖੇ ਲਾਲ ਕਿਲ੍ਹੇ ਤੇ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਮਿਲਣ ਤੇ ਮਗਰੋਂ ਮੈਂ ਅਪ੍ਰੈਲ 1960 ਨੂੰ ਇੱਥੇ ਰਜੌਰੀ ਆ ਜਾਣ ਤੇ ਹੁਣ 1963 ਈਸਵੀ ਦੇ ਅੰਤ ਤੱਕ ਵੀ ਇੱਥੇ ਹੀ ਟਿਕਣ ਕਰਕੇ ਮੈਂ ਪੈਦਲ ਫੌਜ ਦੀ ਅਸਲੀ ਸਿਖਲਾਈ ਤੋਂ ਦੂਰ ਹੀ ਰਿਹਾ ਸੀ। ਹੁਣ ਤਾਂ ਮੈਂ ਅਹੁਦੇਦਾਰ ਵੀ ਬਣ ਚੁੱਕਿਆ ਹੋਣ ਕਰਕੇ ਮੈਂ ਸੋਚਦਾ ਰਹਿੰਦਾ ਕਿ ਜੇ ਮੈਨੂੰ ਇਸ ਅਹੁਦੇ ਵਿੱਚ ਆਪਣਾ ਅਸਲੀ ਕੰਮ ਅਚਾਨਕ ਮਿਲ ਗਿਆ ਤਾਂ ਮੈਂ ਇਸ ਹਾਲਤ ਵਿੱਚ ਸਫਲ ਨਹੀਂ, ਸਗੋਂ ਅਸਫਲ ਹੋ ਸਕਦਾ ਹਾਂ।
ਜਿਸ ਨਾਲ ਮੇਰੀ ਬਦਨਾਮੀ ਵੀ ਹੋ ਸਕਦੀ ਹੈ ਤੇ ਬੇਇੱਜ਼ਤੀ ਵੀ, ਕਿਉਂਕਿ 1959 ਈਸਵੀ ਵੇਲੇ ਮੈਂ ਸਿਪਾਹੀ ਸੀ, ਪਰ ਹੁਣ ਅਹੁਦੇਦਾਰ ਬਣ ਚੁੱਕਿਆ ਹੋਣ ਕਰਕੇ ਮੈਨੂੰ ਲੜਾਈ ਵਿੱਚ ਅਹੁਦੇ ਮੁਤਾਬਕ ਹੀ ਕੰਮ ਕਰਨਾ ਪਵੇਗਾ। ਹੁਣ ਤੱਕ ਮੈਨੂੰ ਕੋਈ ਵੀ ਕੇਡਰ ਕਰਨ ਦਾ ਮੌਕਾ ਵੀ ਨਹੀਂ ਮਿਲਿਆ ਹੋਣ ਕਰਕੇ ਮੈਂ ਵੀ ਆਪਣੇ ਆਪ ਨੂੰ ਅੰਦਰੋਂ ਅੰਦਰ ਅਣਸਿੱਖਿਅਤ ਸਮਝਦਾ ਰਹਿੰਦਾ ਸੀ ਤੇ ਚਾਹੁੰਦਾ ਸੀ ਐਸਾ ਰੋਲ ਮਿਲਣ ਤੋਂ ਪਹਿਲਾਂ ਮੈਂ ਸਿੱਖਿਆ ਲੈਣ ਵਾਸਤੇ ਪਲਟਨ ਵਿੱਚ ਹੀ ਵਾਪਸ ਮੁੜ ਜਾਵਾਂ ਤਾਂ ਮੈਂ ਚੰਗਾ ਰਹੂੰਗਾ। ਭਾਵੇਂ ਨਾਇਰ ਸਾਹਿਬ ਮੇਰੇ ਤੇ ਬਹੁਤ ਖੁਸ਼ ਰਹਿਣ ਕਰਕੇ ਮੈਨੂੰ ਹੋਰ ਤਰੱਕੀ ਦੇ ਕੇ ਕੁਆਟਰ ਮਾਸਟਰ ਹਵਾਲਦਾਰ ਬਣਾਉਣਾ ਚਾਹੁੰਦੇ ਸੀ, ਪਰ ਮੈਂ ਪਹਿਲਾਂ ਕਹੇ ਮੁਤਾਬਕ ਭਵਿੱਖ ਬਾਰੇ ਸੋਚ ਕੇ ਤਰੱਕੀ ਨੂੰ ਨਿਮਰਤਾ ਨਾਲ ਇਨਕਾਰ ਕਰਕੇ ਪਲਟਨ ਵਿੱਚ ਹੀ ਵਾਪਸ ਜਾਣ ਵਾਸਤੇ ਬੇਨਤੀ ਪੱਤਰ ਦੇ ਦਿੱਤਾ ਸੀ। ਉਸ ਵੇਲੇ ਪਲਟਨ ਦਿੱਲੀ ਤੋਂ ਪੁੰਛ ਵਿਖੇ ਆ ਕੇ, ਫਿਰ ਗਿਆ ਬਿਹਾਰ ਵਿਖੇ ਆ ਕੇ ਨਾਗਾਲੈਂਡ ਦੀ ਹੱਦ ਵਿੱਚ ਬਾਗੀਆਂ ਵੱਲੋਂ ਰੇਲ ਗੱਡੀ ਅੱਗੇ ਵੱਡਾ ਰੁੱਖ ਰੱਖ ਗੱਡੀ ਲੁੱਟ ਲਈ ਹੋਣ ਕਰਕੇ ਨਾਗਿਆਂ ਦੀ ਕੀਤੀ ਬਗਾਵਤ ਨੂੰ ਵਧਾਉਣ ਰੋਕਣ ਵਾਸਤੇ ਅਚਾਨਕ ਪਲਟਨ ਨੂੰ ਨਾਗਾਲੈਂਡ ਜਾਣਾ ਪਿਆ ਸੀ। ਮੇਰੀ ਬੇਨਤੀ ਮਨਜ਼ੂਰ ਹੋ ਜਾਣ ਕਰਕੇ ਨਾਇਕ ਪ੍ਰਤਾਪ ਸਿੰਘ ਕੁਆਟਰ ਮਾਸਟਰ ਹੌਲਦਾਰ ਬਣਾ ਦਿੱਤਾ ਗਿਆ। ਮੈਂ ਪਲਟਨ ਵਿੱਚ ਜਾਣ ਵਾਸਤੇ ਮਰਿਆਨੀ ਰੇਲਵੇ ਸਟੇਸ਼ਨ ਤੇ ਪਹੁੰਚ ਗਿਆ ਸੀ। ਅਹੁਦੇ ਮਿਲਣ ਤੇ ਤਰੱਕੀਆਂ ਦੀ ਕਹਾਣੀ। ਸਾਡੀ ਪਲਟਨ 5 ਸਿੱਖ ਨੇ ਦਿੱਲੀ ਲਾਲ ਕਿਲੇ ਤੋਂ ਨੰਬਰਵਾਰੀ ਆਉਣ ਤੋਂ ਪਹਿਲੋਂ ਹੀ ਮੈਨੂੰ ਸਪੈਸ਼ਲ ਲਾਸ ਨਾਇਕ ਬਣਾ ਕੇ ਹੈੱਡਕੁਆਟਰ 25 ਇਨਫੈਂਟਰੀ ਡਿਵੀਜ਼ਨ ਕੈਂਪ ਵਿੱਚ ਭੇਜਿਆ ਸੀ। ਉੱਥੇ ਕੈਂਪ ਕਮਾਂਡਰ ਨੇ ਨਾਇਕ ਵੀਰ ਸਿੰਘ ਦੇ ਪਲਟਨ ਨੂੰ ਵਾਪਸ ਮੁੜ ਜਾਣ ਕਰਕੇ ਉਸ ਦੀ ਥਾਂ ਮੈਨੂੰ ਫਰਵਰੀ 1962 ਨੂੰ ਨਾਇਕ ਬਣਾ ਦਿੱਤਾ ਸੀ। ਲਾਸ ਨਾਇਕ ਮੈਨੂੰ 7/4/1960 ਨੂੰ ਬਣਾਇਆ ਗਿਆ ਸੀ, ਜਦੋਂ ਮੈਨੂੰ ਕੈਂਪ ਕਮਾਂਡਰ ਸੁਖਦੇਵ ਸਿੰਘ ਕਟੋਚ ਨੇ ਨਾਇਕ ਬਣਾਇਆ ਸੀ। ਉਸ ਵੇਲੇ ਮੈਂ ਐਸਟੈਬਲਿਸ਼ਮੈਂਟ ਅਫਸਰ ਲੈਫਟੀਨੈਂਟ ਕੇਸੀ ਨਾਇਰ ਦੇ ਦਫ਼ਤਰ ਵਿੱਚ ਸੈਂਟਰਲ ਰਜਿਸਟਰੀ ਕਲਰਕ ਦੀ ਡਿਊਟੀ ਕਰਦਾ ਹੋਣ ਕਰਕੇ ਨਾਇਰ ਸਾਹਿਬ ਮੈਨੂੰ ਨਾਇਕ ਬਣਦੇ ਨੂੰ ਵੇਖ ਕੇ ਖੁਸ਼ ਤਾਂ ਬਹੁਤ ਹੋਏ, ਪਰ ਆਪਣੇ ਦਿਲ ਵਿੱਚ ਇਹ ਮਹਿਸੂਸ ਕਰ ਬੈਠੇ ਕਿ ਸ਼ਿਵ ਸਿੰਘ ਮੇਰੇ ਦਫ਼ਤਰ ਵਿੱਚ ਡਿਊਟੀ ਕਰਦਾ ਹੋਣ ਕਰਕੇ ਉਸ ਨੂੰ ਤਰੱਕੀ ਦੇਣਾ ਮੇਰਾ ਫਰਜ਼ ਸੀ, ਪਰ ਮੇਰੀ ਥਾਂ ਇਹ ਕਟੋਚ ਸਾਹਿਬ ਨੇ ਤਰੱਕੀ ਦੇ ਕੇ ਮੇਰੀ ਬੇਇੱਜ਼ਤੀ ਕੀਤੀ ਹੈ ਤੇ ਆਪ ਮੇਰੇ ਕਲਰਕ ਦੀ ਨਜ਼ਰ ਵਿੱਚ ਚੰਗਾ ਬਣ ਗਿਆ। ਕੁਝ ਸਮੇਂ ਮਗਰੋਂ ਕਟੋਚ ਸਾਹਿਬ ਬਦਲ ਕੇ ਕਿਤੇ ਹੋਰ ਥਾਂ ਚਲੇ ਗਏ ਤੇ ਨਾਇਰ ਸਾਹਿਬ ਨੇ ਕੈਂਪ ਕਮਾਂਡਰ ਦੀ ਡਿਊਟੀ ਵੀ ਸੰਭਾਲ ਕੇ ਆਪਣੀ ਹੋਈ ਹੇਠੀ ਸਮਝੀ ਨੂੰ ਠੀਕ ਕਰਨ ਵਾਸਤੇ ਮੈਨੂੰ 15/3/1963 ਈਸਵੀ ਨੂੰ ਅਨਪੇਡ ਬਗੈਰ ਤਨਖਾਹ ਹੌਲਦਾਰ ਬਣਾ ਕੇ ਆਪਣੇ ਮਨ ਦੀ ਇੱਛਾ ਨੂੰ ਠੀਕ ਕਰ ਲਿਆ ਸੀ। ਇਹ ਸਾਰੀ ਕਹਾਣੀ ਨਾਇਰ ਸਾਹਿਬ ਨੇ ਮੈਨੂੰ ਆਪ ਹੀ ਦੱਸੀ ਸੀ। 1963 ਦੇ ਅੰਤ ਵਿੱਚ ਕੈਂਪ ਦੇ ਕੁਆਟਰ ਮਾਸਟਰ ਹੌਲਦਾਰ ਤਰਲੋਚਨ ਸਿੰਘ ਅਫਸਰ ਸਿਲੈਕਟ ਹੋ ਕੇ ਲੈਫਟੀਨੈਂਟ ਇੰਡੀਅਨ ਕਮਿਸ਼ਨ ਵਿੱਚ ਬਣ ਕੇ ਬਦਲ ਗਏ ਸੀ ਤੇ ਉਸ ਦੀ ਥਾਂ ਨਾਇਰ ਸਾਹਿਬ ਮੈਨੂੰ ਕੈਂਪ ਕੁਆਟਰ ਮਾਸਟਰ ਹੌਲਦਾਰ ਬਣਾਉਣਾ ਚਾਹੁੰਦੇ ਸੀ ਤੇ ਮੇਰੀ ਸਲਾਹ ਵੀ ਪੁੱਛੀ ਸੀ, ਪਰ ਮੈਨੂੰ ਪਲਟਨ ਤੇ ਇਨਫੈਂਟਰੀ ਟ੍ਰੇਨਿੰਗ ਤੋਂ ਦੂਰ ਹੋਏ ਨੂੰ 3.5 ਸਾਲ ਹੋਣ ਵਾਲੇ ਸੀ। ਮੈਂ ਆਪਣੇ ਅਸਲੀ ਰਾਹ ਤੇ ਵਾਪਸ ਆਉਣਾ ਚਾਹੁੰਦਾ ਹੋਣ ਕਰਕੇ ਇੱਥੋਂ ਦੇ ਆਰਾਮ ਤੇ ਤਰੱਕੀ ਦੇ ਜਾਲ ਵਿੱਚ ਹੋਰ ਨਾ ਫਸ ਜਾਣ ਤੇ ਮਕਸਦ ਵੱਲ ਹੀ ਆਉਣ ਦੇ ਖਿਆਲ ਵਿੱਚ ਨਾਇਰ ਸਾਹਿਬ ਨੂੰ ਨਿਮਰਤਾ ਨਾਲ ਅਗਲੀ ਤਰੱਕੀ ਤੋਂ ਇਨਕਾਰ ਕਰ ਦਿੱਤਾ ਤੇ ਪਲਟਨ ਵਿੱਚ ਵਾਪਸ ਭੇਜਣ ਵਾਸਤੇ ਬੇਨਤੀ ਪੱਤਰ ਵੀ ਦੇ ਦਿੱਤਾ, ਜਿਸ ਕਰਕੇ ਹੁਣ ਮੇਰੀ ਥਾਂ ਨਾਇਕ ਪ੍ਰਤਾਪ ਸਿੰਘ ਨੂੰ ਕੈਂਪ ਕੁਆਟਰ ਮਾਸਟਰ ਹੌਲਦਾਰ ਬਣਾ ਦਿੱਤਾ ਗਿਆ ਸੀ ਤੇ ਮੇਰੀ ਬਦਲੀ ਮਨਜ਼ੂਰ ਕਰ ਲਈ ਸੀ।
ਹੁਣ ਪਲਟਨ ਪੰਜ ਸਿੱਖ ਬਾਰੇ। ਮੈਂ 9/4/1960 ਈਸਵੀ ਲਾਲ ਕਿਲ੍ਹਾ ਦਿੱਲੀ ਤੋਂ ਰਜੌਰੀ ਨੂੰ ਤੁਰਿਆ ਸੀ। ਪਤਾ ਨਹੀਂ ਪਲਟਨ ਦਿੱਲੀ ਤੋਂ ਕਦੋਂ ਬਦਲ ਕੇ ਪੁੰਛ ਜੰਮੂ ਕਸ਼ਮੀਰ ਵਿਖੇ ਆ ਗਈ ਸੀ। ਇਹ ਵੀ ਨਹੀਂ ਪਤਾ ਪਲਟਨ ਦੇ CO KC Manchanda ਕਦੋਂ ਬਦਲ ਗਏ ਤੇ ਉਹਨਾਂ ਦੀ ਥਾਂ ਕਰਨਲ ਬੰਤ ਸਿੰਘ ਤੇ ਫਿਰ ਉਹਨਾਂ ਦੀ ਥਾਂ ਕਰਨਲ CC ਉਥਪ ਪੁੰਛ ਵਿਖੇ ਕਦੋਂ ਆਏ ਸੀ। ਪਲਟਨ ਹੁਣ 1963 ਦੇ ਅੰਤ ਵਿੱਚ ਪੁੰਛ ਤੋਂ ਬਦਲ ਕੇ ਗਿਆ ਬਿਹਾਰ ਵਿਖੇ ਆ ਗਈ ਸੀ ਤੇ ਗਿਆ ਵਿਖੇ ਸਿਰਫ 2 ਮਹੀਨੇ ਹੀ ਪਲਟਨ ਰੁਕੀ ਹੋਵੇਗੀ। ਪਲਟਨ ਨੂੰ ਨਾਗਾਲੈਂਡ ਜਾਣਾ ਪੈ ਗਿਆ ਸੀ। ਨਾਗਾ ਬਾਗੀਆਂ ਨੇ ਰੇਲ ਗੱਡੀ ਲੁੱਟ ਲਈ। 1963 ਈਸਵੀ ਵਿੱਚ ਹਥਿਆਰਬੰਦ ਨਾਗਾ ਬਾਗੀਆਂ ਨੇ ਰੇਲ ਦੀ ਪਟੜੀ ਤੇ ਇੱਕ ਵੱਡਾ ਰੁੱਖ ਵੱਢ ਕੇ ਰੱਖ ਦਿੱਤਾ, ਜਿਸ ਕਰਕੇ ਆ ਰਹੀ ਪੈਸੇਂਜਰ ਗੱਡੀ ਨੂੰ ਜਦੋਂ ਉੱਥੇ ਰੁਕਣਾ ਪਿਆ ਤਾਂ ਨਾਗਿਆਂ ਨੇ ਪਹਿਲੋਂ ਉਸ ਗੱਡੀ ਤੇ ਫਾਇਰ ਕਰਕੇ ਕੁਝ ਮੁਸਾਫਰ ਮਾਰ ਦਿੱਤੇ ਤੇ ਬਾਕੀ ਮੁਸਾਫਰ ਸਮਾਨ ਛੱਡ ਕੇ ਦੌੜ ਗਏ। ਬਾਗੀ ਨਾਗੇ ਉਹਨਾਂ ਦਾ ਸਮਾਨ ਤੇ ਟੈਚੀ ਕੇਸ ਚੁੱਕ ਨਾਲ ਜੰਗਲ ਵੱਲ ਦੌੜ ਗਏ। ਨੇੜਲੀ ਫੌਜੀ ਟੋਲੀ ਨੂੰ ਪਤਾ ਲੱਗੇ ਤੋਂ ਉਹਨਾਂ ਦਾ ਪਿੱਛਾ ਕੀਤਾ ਗਿਆ ਤਾਂ ਉਹ ਬਹੁਤ ਦੂਰ ਨਿਕਲ ਗਏ ਹੋਣ ਕਰਕੇ ਫੌਜੀ ਵੀ ਉਹਨਾਂ ਨੂੰ ਫੜ ਨਹੀਂ ਸਕੇ। ਸਰਕਾਰ ਨੇ ਇਸ ਘਟਨਾ ਨੂੰ ਨਾਗਿਆਂ ਦੀ ਬਗਾਵਤ ਸਮਝ ਕੇ ਦਬਾਉਣ ਵਾਸਤੇ ਹੋਰ ਫੌਜ ਭੇਜ ਦਿੱਤੀ, ਜਿਸ ਕਰਕੇ ਪੰਜ ਸਿੱਖ ਨੂੰ ਅਚਾਨਕ ਹੀ ਗਿਆ ਤੋਂ ਨਾਗਾਲੈਂਡ ਜਲਦੀ ਜਾਣਾ ਪਿਆ ਸੀ। ਪਲਟਨ ਦੀ ਭੱਜ ਦੌੜ ਕਰਕੇ ਹੁਣ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਮੈਂ ਗਿਆ ਜਾਵਾਂ ਜਾਂ ਨਾਗਾਲੈਂਡ ਅਤੇ ਕਿਸ ਰੇਲਵੇ ਸਟੇਸ਼ਨ ਤੇ ਉਤਰਾਂ। ਇਸ ਕਰਕੇ ਇੱਕ ਤਾਰ ਭੇਜ ਕੇ ਨੇੜਲਾ ਰੇਲਵੇ ਸਟੇਸ਼ਨ ਬਾਰੇ ਪੁੱਛਿਆ ਤਾਂ ਜਵਾਬੀ ਤਾਰ ਵਿੱਚ ਮਰਿਆਨੀ ਰੇਲਵੇ ਸਟੇਸ਼ਨ ਲਿਖਿਆ ਹੋਣ ਕਰਕੇ ਮੈਂ ਮਰਿਆਨੀ ਤੱਕ ਰੇਲ ਰਾਹੀਂ ਗਿਆ ਤੇ ਨੇੜੇ ਹੀ ਪਲਟਨ ਦੇ ਰੀਅਰ ਕੈਂਪ ਵਿੱਚ ਚਲਿਆ ਗਿਆ। ਇੰਨੇ ਚਿਰ ਤੱਕ ਪਲਟਨ ਸਟਾਖਾ ਪਿੰਡ ਵਿਖੇ ਪਹੁੰਚ ਗਈ ਸੀ ਤੇ ਉਸ ਦੀ ਡੀ ਕੰਪਨੀ ਸਟਾਖਾ ਵਿਖੇ ਹੀ ਰੱਖੀ ਸੀ। ਸੀ ਕੰਪਨੀ ਕਲਾਮੀ ਪਿੰਡ ਵਿਖੇ, ਏ ਕੰਪਨੀ ਸਖਾਈ ਪਿੰਡ ਤੇ ਬੀ ਕੰਪਨੀ ਬਰਮਾ ਬਾਰਡਰ ਦੇ ਨਾਲ ਸਤੋਈ ਪਿੰਡ ਵਿਖੇ ਤਾਇਨਾਤ ਹੋ ਗਈ ਸੀ। ਇਹ ਸਾਰਾ ਇਲਾਕਾ ਨਾਗਾ ਬਾਗੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ। ਹੁਣ ਪਲਟਨ ਦੇ CO colonel CC ਉੱਥੋਂ ਵੀ ਬਦਲ ਗਏ ਹੋਣ ਕਰਕੇ ਅਸੀਂ ਮਰਿਆਨੀ ਤੋਂ ਉਹਨਾਂ ਨੂੰ ਵਿਦਾਇਗੀ ਦੇਣ ਵਾਸਤੇ ਜੋਰਹਟ ਹਵਾਈ ਅੱਡੇ ਤੇ ਗਏ ਸੀ ਤੇ ਉਹਨਾਂ ਦੀ ਥਾਂ ਕਰਨਲ ਦੁਰਜਨ ਸਿੰਘ ਆ ਗਏ ਸੀ। ਕੁਝ ਦਿਨ ਮਗਰੋਂ ਅਸੀਂ ਮਿਲਟਰੀ ਦੀਆਂ ਗੱਡੀਆਂ ਵਿੱਚ ਬੈਠ ਆਮ ਗੁਰੀ ਗੇਟ ਰਾਹੀਂ ਮਰਿੰਗਕੋਂਗ ਹੁੰਦੇ ਹੋਏ ਮਕੌਕ ਚੁੰਗ ਪਹੁੰਚੇ ਤੇ ਅੱਗੇ ਲਗਾਤਾਰ ਤੁਰ ਕੇ ਜੋਨੋ ਪੁੱਟੋ ਹੁੰਦੇ ਹੋਏ ਪੈਦਲ ਹੀ ਸਟਾਕਾ ਵਿਖੇ ਪਹੁੰਚ ਗਏ ਸੀ। ਮੈਂ ਭਾਵੇਂ ਅਨਪੇਡ ਹੌਲਦਾਰ ਸੀ ਤੇ ਹੌਲਦਾਰੀ ਵੀ ਲਾਈ ਹੋਈ ਸੀ, ਪਰ ਮੂਵਮੈਂਟ ਆਰਡਰ ਉੱਪਰ ਵੀ ਹੌਲਦਾਰ ਹੀ ਲਿਖਿਆ ਹੋਣ ਕਰਕੇ ਮੈਂ 5/1964 ਨੂੰ ਪੇਡ ਲੈਸ ਹਵਾਲਦਾਰ ਬਣਨ ਤੱਕ ਹੌਲਦਾਰੀ ਲਾਈ ਰੱਖੀ ਸੀ। ਇੰਨੇ ਚਿਰ ਤੱਕ ਕਿਸੇ ਨੇ ਵੀ ਮੈਨੂੰ ਸਹੀ ਅਹੁਦਾ ਨਾਇਕ ਦਾ ਪਹਿਨਣ ਵਾਸਤੇ ਨਹੀਂ ਕਿਹਾ ਸੀ। ਮੈਨੂੰ ਮੇਰੀ ਪਹਿਲੀ ਹੀ ਸੀ ਕੰਪਨੀ ਵਿੱਚ ਕਲਾਮੀ ਵਿਖੇ ਭੇਜਿਆ ਗਿਆ ਤੇ ਮੈਂ 9 ਪਲਾਟੂਨ ਦਾ ਚਾਰਜ ਲੈ ਕੇ ਪਲਾਟੂਨ ਹੌਲਦਾਰੀ ਹੀ ਕੀਤੀ ਸੀ। ਪਰ ਨਾਗਾ ਬਾਗੀਆਂ ਦੇ ਫਾਇਰ ਨਾਲ ਜ਼ਖਮੀ ਹੋਇਆ ਨਾਇਕ ਅਜੀਤ ਸਿੰਘ ਨੂੰ ਜਦੋਂ ਇਲਾਜ ਵਾਸਤੇ ਹਸਪਤਾਲ ਭੇਜਿਆ ਗਿਆ ਸੀ ਤਾਂ ਮੇਰੀ ਬਦਲੀ 7 ਪਲਟੂਨ ਵਿੱਚ ਹੋ ਗਈ ਸੀ। ਪਰ ਅਜੀਤ ਸਿੰਘ ਦੇ ਠੀਕ ਹੋ ਜਾਣ ਤੋਂ ਮਗਰੋਂ ਵਾਪਸ ਆ ਜਾਣ ਕਰਕੇ ਮੇਰੀ ਬਦਲੀ ਫਿਰ 9 ਪਲਟੂਨ ਵਿੱਚ ਹੋ ਗਈ ਸੀ।
ਪੋਸਟ ਚੌਕੀਆਂ ਦੀ ਜ਼ਿੰਮੇਵਾਰੀ। ਸਟਾਖਾ ਚੌਕੀ ਨੂੰ ਪਿੰਡ ਸਟਾਖਾ, ਪਿੰਡ ਹੋਸ਼ੇ, ਬਹੋਸ਼ੇ, ਕਿਲੋ ਫਤੂਮੀ ਤੇ ਇੱਕ ਹੋਰ ਪਿੰਡ ਦੀ, ਕਲਾਮੀ ਚੌਕੀ ਨੂੰ ਕਲਾਮੀ ਪਿੰਡ, ਚੈਸੋਲੀਮੀ, ਚੀਸੀਲੀਮੀ ਤੇ ਕਿਲੋ ਫਿਤੂਮੀ ਪਿੰਡ, ਸਖਾਈ ਚੌਕੀ ਨੂੰ ਜ਼ਖੀਆ, ਸਖਾਈ ਖੁਖੀਆ ਤੇ ਲੁਕਾਈ ਪਿੰਡਾਂ ਨੂੰ ਬਾਗੀ ਨਾਗਿਆਂ ਦੇ ਮੁਕਤ ਰੱਖਣ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ ਤੇ ਸਤੋਈ ਪੋਸਟ ਵਾਲੀ ਕੰਪਨੀ ਨੂੰ ਸਤੋਈ ਤੇ ਆਸ-ਪਾਸ ਬਰਮਾ ਬਾਰਡਰ ਦੇ ਨਾਲ-ਨਾਲ ਦਾ ਇਲਾਕਾ ਨਜ਼ਰ ਰੱਖਣ ਵਾਸਤੇ ਸੌਂਪਿਆ ਗਿਆ ਸੀ। ਸਾਡੀ ਸੀ ਕੰਪਨੀ ਕਲਾਮੀ ਪਿੰਡ ਵਾਲੀ ਪੋਸਟ ਤੇ ਤੈਨਾਤ ਸੀ ਤੇ ਨਾਗਾ ਲੋਕਾਂ ਤੇ ਭਾਰਤੀ ਫੌਜ ਦੇ ਸਬੰਧਾਂ ਨੂੰ ਸੁਧਾਰਨ ਵਾਸਤੇ ਉੱਥੋਂ ਦੇ ਵਾਸੀਆਂ ਨਾਲ ਬਹੁਤ ਨਰਮੀ ਵਾਲਾ ਸਲੂਕ ਕਰਦੀ ਸੀ, ਤਾਂ ਕਿ ਜੇ ਉੱਥੋਂ ਦੇ ਲੋਕਾਂ ਦੇ ਦਿਲਾਂ ਵਿੱਚ ਫੌਜ ਬਾਰੇ ਜੇ ਕੋਈ ਕੁੜੱਤਣ ਵੀ ਹੋਵੇ ਤਾਂ ਉਸ ਨੂੰ ਦੂਰ ਕੀਤਾ ਜਾ ਸਕੇ। ਉੱਥੋਂ ਦੇ ਮੁਤਬਰਾਂ ਜਿਵੇਂ ਮੁਖੀਆਂ ਤੇ ਨੰਬਰਦਾਰਾਂ ਨੂੰ ਚੌਕੀ ਅੰਦਰ ਸੱਦ ਕੇ ਸਤਿਕਾਰ ਨਾਲ ਬੁਲਾਇਆ ਜਾਂਦਾ ਤੇ ਚੰਗਾ ਸਲੂਕ ਵੀ ਕੀਤਾ ਜਾਂਦਾ ਸੀ ਤੇ ਆਪਸ ਵਿੱਚ ਬਹੁਤ ਜਾਣ ਪਹਿਚਾਣ ਵੀ ਬਣਾ ਲਈ ਗਈ ਸੀ ਅਤੇ ਸਕੂਲ ਅਧਿਆਪਕਾਂ ਨੂੰ ਵੀ ਸੱਦਿਆ ਜਾਂਦਾ ਰਿਹਾ ਸੀ ਤੇ ਹੋਰ ਸੱਭਿਆਚਾਰਕ ਪ੍ਰੋਗਰਾਮ ਵੀ ਕੀਤੇ ਜਾਂਦੇ ਸਨ। ਪਰ ਇੱਕ ਦਿਨ ਸਵੇਰੇ ਸਵਖਤੇ ਉੱਥੋਂ ਦੇ ਇੱਕ ਨੌਜਵਾਨ ਨਾਗਾ ਬਾਗੀ ਨੇ ਅਚਾਨਕ ਚੌਕੀ ਤੇ ਫਾਇਰ ਕਰਕੇ ਤੇ ਕੁਝ ਮਨੁੱਖੀ ਨੁਕਸਾਨ ਕਰਕੇ ਰੰਗ ਵਿੱਚ ਭੰਗ ਪਾ ਦਿੱਤੀ ਸੀ। ਨਾਗਿਆਂ ਨੇ ਪੰਗਾ ਲੈ ਹੀ ਲਿਆ। ਮੈਂ ਕਲਾਮੀ ਪੋਸਟ ਤੇ ਤੈਨਾਤ ਸੀ ਕੰਪਨੀ ਦੀ 9 ਪਲਟੂਨ ਹਵਾਲਦਾਰ ਦੀ ਡਿਊਟੀ ਕਰਦਾ ਸੀ ਤਾਂ ਦਸੰਬਰ 1963 ਨੂੰ ਉਸੇ ਪਿੰਡ ਕਲਾਮੀ ਦਾ ਇੱਕ ਸੁਨੱਖਾ ਤੇ ਪੜ੍ਹਿਆ ਲਿਖਿਆ ਬਾਗੀ ਨੌਜਵਾਨ, ਜੋ ਨਾਗਾ ਫੌਜ ਵਿੱਚ ਕੈਪਟਨ ਸੀ, ਜਿਸ ਬਾਰੇ ਸਾਡੀ ਪੂਰੀ ਕੰਪਨੀ ਨੂੰ ਉਸਦੇ ਘਰ ਪਤਨੀ ਬਾਰੇ ਪੂਰਾ ਪਤਾ ਸੀ, ਉਹ ਆਪ ਰਾਤ ਨੂੰ ਘਰ ਆਉਂਦਾ ਹੋਵੇਗਾ। ਇੱਕ ਰਾਤ ਉਹ ਆਪਣੇ ਅੰਗ ਰੱਖਿਅਕਾਂ ਨਾਲ ਸਾਡੀ ਪੋਸਟ ਤੇ ਫਾਇਰ ਕਰਨ ਦੀ ਨੀਅਤ ਨਾਲ ਆਇਆ ਸੀ, ਜਿਸ ਬਾਰੇ ਕਲਾਮੀ ਪਿੰਡ ਵਾਸੀ ਨਾਗਿਆਂ ਨੂੰ ਵੀ ਪਤਾ ਲੱਗ ਗਿਆ ਸੀ। ਤਾਂ ਬਾਗੀਆਂ ਨੇ ਸਾਡੀ ਪੋਸਟ ਦੇ ਨਾਲ ਹੀ ਇੱਕ ਛੋਟੀ ਤਿੱਖੀ ਤੇ ਉੱਚੀ ਪਹਾੜੀ ਤੋਂ ਸਵੇਰੇ ਸਵਖਤੇ ਟੱਟੀ ਪਿਸ਼ਾਬ ਜਾ ਰਹੇ ਜਵਾਨਾਂ ਤੇ ਫਾਇਰ ਕਰਕੇ ਸਿਪਾਹੀ ਧਰਮ ਸਿੰਘ ਨੂੰ ਮਾਰ ਦਿੱਤਾ ਤੇ ਨਾਇਕ ਅਜੀਤ ਸਿੰਘ ਤੇ ਸਿਪਾਹੀ ਮਨੀ ਸਿੰਘ ਨੂੰ ਜ਼ਖਮੀ ਕਰ ਦਿੱਤਾ ਸੀ। ਸਾਡੇ ਸੰਤਰੀ ਗੁਰਦੇਵ ਸਿੰਘ ਨੇ ਵੀ ਉਹਨਾਂ ਤੇ LMG ਦਾ ਬਰਸਟ ਮਾਰਿਆ ਸੀ, ਜਿਸ ਨਾਲ ਉਸ ਨਾਗਾ ਕੈਪਟਨ ਦਾ ਹੱਥ ਉੱਡ ਗਿਆ ਸੀ ਤੇ ਉੱਥੇ ਖੂਨ ਡੁੱਲ੍ਹਿਆ ਹੋਇਆ ਸੀ, ਜੋ ਅਸੀਂ ਮਗਰੋਂ ਉੱਥੇ ਦੇਖਿਆ ਸੀ। ਉਹ ਬਚ ਕੇ ਪਿੱਛੇ ਹੇਠਾਂ ਨੀਵੇਂ ਥਾਂ ਉਤਰ ਕੇ ਦੌੜ ਗਏ ਸਨ। ਮਗਰੋਂ ਸੁਣਨ ਵਿੱਚ ਆਇਆ ਸੀ ਕਿ ਉਹੀ ਕੈਪਟਨ ਤਰੱਕੀ ਕਰਕੇ ਨਾਗਾ ਫੌਜ ਦਾ ਮੁਖੀ ਵੀ ਬਣ ਗਿਆ ਸੀ। ਇਸ ਪੰਗੇ ਦਾ ਪ੍ਰਤੀਕਰਮ ਬਹੁਤ ਦੁਖਦਾਈ ਹੋਇਆ ਸੀ। ਸਾਡੀ ਸੀ ਕੰਪਨੀ ਨੇ ਸਿਵਲੀਅਨ ਨਾਗਿਆਂ ਨਾਲ ਨਰਮੀ ਹੀ ਹੁਣ ਤੱਕ ਵਰਤੀ ਸੀ, ਪਰ ਇਸ ਘਟਨਾ ਨੇ ਨਰਮ ਫੌਜੀਆਂ ਦੇ ਠੰਡੇ ਦਿਮਾਗ ਨੂੰ ਗਰਮ ਕਰ ਦਿੱਤਾ ਸੀ। ਜਬੈ ਬਾਣ ਲੱਗ ਗਏ ਤਬੈ ਰੋਸ ਜਾਗਿਓ ਵਾਂਗੂ ਫਿਰ ਕੀ ਹੋਣਾ ਸੀ। ਸਾਰੇ ਸਿਪਾਹੀ ਗੁੱਸੇ ਤੇ ਜੋਸ਼ ਵਿੱਚ ਆ ਕੇ, ਕੁਝ ਅਹੁਦੇਦਾਰ ਵੀ ਸ਼ਾਮਲ ਹੋ ਗਏ ਸੀ, ਆਪ ਮੁਹਾਰੇ ਹੋ ਕੇ ਬਦਲਾ ਲੈਣ ਤੇ ਫਾਇਰ ਕਰਨ ਵਾਲਿਆਂ ਨੂੰ ਘੇਰਨ ਵਾਸਤੇ ਆਪਣੇ ਹਥਿਆਰ ਉਠਾ ਕੇ ਉਧਰ ਵੱਲ ਦੌੜ ਪਏ ਸਨ, ਪਰ ਉਹ ਕਾਬੂ ਨਹੀਂ ਆਏ। ਜਵਾਨਾਂ ਨੇ ਹੁਣ ਗੁੱਸਾ ਪਿੰਡ ਵਾਸੀਆਂ ਤੇ ਕੱਢਣਾ ਚਾਹਿਆ ਸੀ, ਪਰ ਗੋਲੀਆਂ ਚੱਲਣ ਦੀ ਆਵਾਜ਼ ਸੁਣ ਕੇ ਪਿੰਡ ਵਾਸੀ ਵੀ ਘਰ ਝੌਂਪੜੀਆਂ ਖਾਲੀ ਕਰਕੇ ਡਰਦੇ ਜੰਗਲ ਵਿੱਚ ਪਹਿਲੋਂ ਹੀ ਜਾ ਲੁਕੇ ਸੀ।
ਜਵਾਨਾਂ ਨੇ ਪਹਿਲੋਂ ਕੈਪਟਨ ਦੇ ਘਰ, ਮਗਰੋਂ ਇੱਕ ਦੋ ਹੋਰ ਘਰਾਂ ਨੂੰ ਅੱਗ ਲਾ ਦਿੱਤੀ ਸੀ। ਕੁਝ ਬਜ਼ੁਰਗ ਜੋ ਦੌੜ ਨਹੀਂ ਸਕੇ ਸੀ ਨੂੰ ਲੁੱਟਿਆ ਵੀ ਗਿਆ ਸੀ। ਮੈਂ ਤੇ ਇੱਕ ਦੋ ਹੋਰਾਂ ਨੇ ਵੀ ਗੁੱਸੇ ਵਿੱਚ ਆਏ ਜਵਾਨਾਂ ਨੂੰ ਇਸ ਤਰ੍ਹਾਂ ਹੋਰ ਨਾ ਕਰਨ ਵਾਸਤੇ ਕਿਹਾ ਤਾਂ ਘਬਰਾਏ ਹੋਏ ਜਵਾਨ ਸਾਡੇ ਨਾਲ ਹੀ ਖੈਬੜ ਗਏ ਤੇ ਕਹਿਣ ਲੱਗੇ ਕਿ ਤੁਹਾਡੀ ਨਰਮ ਨੀਤੀ ਨੇ ਹੀ ਆਪਣਾ ਨੁਕਸਾਨ ਕਰਾਇਆ। ਅਸੀਂ ਫਿਰ ਉਹਨਾਂ ਨੂੰ ਠੰਡੇ ਕਰਨ ਵਾਸਤੇ ਕਿਹਾ, ਪੁੱਤਰੋ, ਜ਼ਿਆਦਾ ਸਖਤੀ ਵਰਤਣੀ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਆਪਣੇ ਜਵਾਨ ਦੀ ਮੌਤ ਤੇ ਜ਼ਖਮੀਆਂ ਬਾਰੇ ਦਰਦ ਸਾਡੇ ਦਿਲ ਵਿੱਚ ਵੀ ਤੁਹਾਡੇ ਵਾਂਗੂ ਹੀ ਹੈ, ਪਰ ਇਹ ਸਭ ਕੁਝ ਮੁੱਠਭੇੜ ਦੀਆਂ ਲੜਾਈਆਂ ਦੀਆਂ ਕਾਰਵਾਈਆਂ ਦੇ ਹਿੱਸੇ ਹਨ। ਆਪਾਂ ਠੰਡੇ ਦਿਮਾਗ ਨਾਲ ਇਸ ਦਾ ਹੱਲ ਜ਼ਰੂਰ ਕੱਢਾਂਗੇ। ਤੁਸੀਂ ਪੁੱਤਰੋ ਠੰਡੇ ਰਹੋ। ਜਵਾਨਾਂ ਦਾ ਥੋੜ੍ਹਾ ਗੁੱਸਾ ਤਾਂ ਨਾਗਿਆਂ ਦਾ ਪਿੱਛਾ ਕਰਕੇ ਤੇ ਤਿੰਨ ਘਰਾਂ ਨੂੰ ਸਾੜ ਕੇ ਤੇ ਦੋ ਕੁ ਬੁੱਢਿਆਂ ਨੂੰ ਕੁੱਟ ਕੇ ਉਤਰ ਚੁੱਕਿਆ ਸੀ ਤੇ ਅਸੀਂ ਉਹਨਾਂ ਨੂੰ ਠੰਡੇ ਕਰਕੇ ਵਾਪਸ ਲੈ ਆਏ ਸਾਂ। ਤੇ ਅਸੀਂ ਹੁਣ ਪੋਸਟ ਤੇ ਚੌਕਸੀ ਵਧਾ ਦਿੱਤੀ ਸੀ ਤੇ ਪੋਸਟ ਦੀ ਹੋਰ ਮਜ਼ਬੂਤੀ ਕੀਤੀ ਸੀ। ਸ਼ਹੀਦ ਹੋ ਚੁੱਕੇ ਜਵਾਨ ਦਾ ਸਸਕਾਰ ਕਰਨ ਤੇ ਜ਼ਖਮੀਆਂ ਨੂੰ ਇਲਾਜ ਵਾਸਤੇ ਸਟਾਖਾ ਭੇਜ ਦਿੱਤਾ ਸੀ। ਹੁਣ ਅਸੀਂ ਸੁਰੱਖਿਆ ਪੱਖੋਂ ਬਹੁਤ ਤਬਦੀਲੀਆਂ ਕੀਤੀਆਂ ਸਨ। ਪਹਿਲੋਂ ਅੰਬੁਸ਼ ਲਾਉਣੇ ਸ਼ੁਰੂ ਕਰ ਦਿੱਤੇ ਸੀ। ਉਸ ਇਲਾਕੇ ਦੇ ਨਕਸ਼ੇ ਤਾਂ ਸਾਡੇ ਕੋਲ ਪਹਿਲੋਂ ਹੀ ਸੀ। ਅਸੀਂ ਨਕਸ਼ੇ ਦੀ ਮਦਦ ਨਾਲ ਜਾਂ ਜ਼ਮੀਨੀ ਹਾਲਾਤ ਮੁਤਾਬਕ ਦਿਨ ਵੇਲੇ ਕਿਸੇ ਢੁਕਵੇਂ ਥਾਂ ਦੀ ਚੋਣ ਕਰਕੇ ਰਾਤ ਨੂੰ ਚੁੱਪਕੇ ਚੁੱਪਕੇ ਤੁਰ ਕੇ ਉੱਥੇ ਪਹੁੰਚ ਜਾਂਦੇ ਤੇ ਅੰਬੁਸ਼ ਲਗਾ ਲੈਂਦੇ। ਪਰ ਕਈ ਦਿਨਾਂ ਤੱਕ ਕੋਈ ਵੀ ਹਥਿਆਰਬੰਦ ਨਾਗਾ ਸਾਡੇ ਜਾਲ ਵਿੱਚ ਨਾ ਫਸਿਆ। ਅਸਲ ਵਿੱਚ ਬਾਗੀ ਨਾਗੇ ਸਮਝ ਗਏ ਸੀ ਕਿ ਹੁਣ ਸਖਤੀ ਵੱਧ ਜਾਵੇਗੀ। ਸਖਤੀ ਉਹਨਾਂ ਦੇ ਲਏ ਪੰਗੇ ਨੇ ਵਧਾਈ ਸੀ। ਪਹਿਲੋਂ ਫੌਜ ਨਰਮੀ ਹੀ ਵਰਤ ਰਹੀ ਸੀ। ਪੰਜ ਸਿੱਖ ਦੀਆਂ ਚਾਰੇ ਪੋਸਟ ਵਾਲੀਆਂ ਥਾਂ ਤਾਂ ਹਥਿਆਰਬੰਦ ਨਾਗਿਆਂ ਦੇ ਗੜ੍ਹ ਵਾਲੀਆਂ ਥਾਵਾਂ ਤੇ ਹੀ ਸੀ। ਅੰਬੁਸ਼ ਅੰਗਰੇਜ਼ੀ ਦਾ ਸ਼ਬਦ ਹੈ, ਪਰ ਕਾਰਵਾਈ ਇਸ ਤਰ੍ਹਾਂ ਹੈ ਕਿ ਕਿਸੇ ਖਾਸ ਥਾਂ ਦੀ ਚੋਣ ਕਰਨੀ, ਜਿੱਥੋਂ ਵੀ ਦੁਸ਼ਮਣ ਵੇਲੇ ਕੁਵੇਲੇ ਲੰਘਦਾ ਹੋਵੇ, ਉੱਥੇ ਹਥਿਆਰਬੰਦ ਟੋਲੀ ਨੂੰ ਐਸੇ ਤਰੀਕੇ ਨਾਲ ਲੁਕਾ ਦੇਣਾ ਜਿਸ ਨੂੰ ਉਹ ਦੇਖ ਨਾ ਸਕੇ ਅਤੇ ਜਦ ਘੇਰੇ ਵਿੱਚ ਆਏ ਦੁਸ਼ਮਣ ਤੇ ਅਚਾਨਕ ਫਾਇਰ ਕਰਕੇ ਮਾਰ ਦੇਣਾ ਹੁੰਦਾ ਹੈ। ਹੁਣ ਪਿੰਡ ਦਾ ਘੇਰਾ ਸ਼ੁਰੂ। ਹਥਿਆਰਬੰਦ ਨਾਗੇ ਅੰਬੁਸ਼ ਵਿੱਚ ਨਾ ਫਸਦੇ ਦੇਖ ਕੇ ਫੌਜ ਨੇ ਹਮਲਾਵਰ ਗਤੀਵਿਧੀਆਂ ਦੀ ਚੋਣ ਕਰਕੇ ਰਾਤ ਵੇਲੇ ਚੁੱਪਕੇ ਚੁੱਪਕੇ ਤੁਰ ਕੇ ਦੂਰ ਦੁਰਾਡੇ ਪਿੰਡਾਂ ਨੂੰ ਘੇਰਾ ਪਾ ਕੇ ਸਵੇਰੇ ਪਿੰਡ ਵਾਸੀਆਂ ਨੂੰ ਇੱਕ ਥਾਂ ਇਕੱਠੇ ਕਰਕੇ ਪਿੰਡ ਦੇ ਮੁਖੀਆਂ ਦੀ ਮਦਦ ਨਾਲ ਖਾਲੀ ਪਿੰਡ ਦੀ ਤਲਾਸ਼ੀ ਕਰਨੀ ਤੇ ਮਗਰੋਂ ਲੋਕਾਂ ਨੂੰ ਘਰਾਂ ਵਿੱਚ ਭੇਜ ਦਿੰਦੇ ਸੀ। ਹੁਣ ਇਲਾਕੇ ਦੀ ਤਲਾਸ਼ੀ ਸ਼ੁਰੂ। ਫੌਜ ਵੱਲੋਂ ਹਥਿਆਰਬੰਦ ਨਾਗਿਆਂ ਤੇ ਸ਼ਿਕੰਜਾ ਕੱਸਣਾ ਤੇ ਆਪਣਾ ਦਬਾਅ ਹੋਰ ਵਧਾਉਣ ਵਾਸਤੇ ਇਲਾਕੇ ਦੀ ਤਲਾਸ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਉਹ ਸਾਰਾ ਇਲਾਕਾ ਤਾਂ ਪਹਾੜੀ ਸੀ, ਪਰ ਪਤਾ ਲੱਗ ਚੁੱਕਿਆ ਸੀ ਕਿ ਬਾਗੀ ਨਾਗੇ ਆਪਣਾ ਕੈਂਪ ਪਹਾੜੀ ਦੇ ਉੱਪਰ ਨਹੀਂ, ਸਗੋਂ ਪਾਣੀ ਦੀ ਲੋੜ ਪੂਰੀ ਕਰਨ ਵਾਸਤੇ ਥੋੜ੍ਹੇ ਬਹੁਤ ਚੱਲ ਰਹੇ ਪਾਣੀ ਵਾਲੇ ਨਾਲਿਆਂ ਜਾਂ ਨਦੀਆਂ ਦਰਿਆਵਾਂ ਦੇ ਨੇੜੇ ਕੰਢਿਆਂ ਤੇ ਹੀ ਬਣਾਉਂਦੇ ਨੇ। ਇਲਾਕਾ ਪਹਾੜੀ ਤੇ ਜੰਗਲੀ ਰੁੱਖ ਜ਼ਿਆਦਾ ਹੋਣ ਕਰਕੇ ਨਾਲਿਆਂ ਦੀ ਗਿਣਤੀ ਵੀ ਬਹੁਤ ਹੈ, ਕਿਉਂਕਿ ਉੱਥੇ ਬਾਰਿਸ਼ ਵੀ ਬਹੁਤ ਜ਼ਿਆਦਾ ਹੁੰਦੀ ਹੈ। ਸਾਡੀ ਸੀ ਕੰਪਨੀ ਕੁਝ ਜਵਾਨਾਂ ਨੂੰ ਪੋਸਟ ਦੀ ਪਿੱਛੋਂ ਰਾਖੀ ਕਰਨ ਦੀ ਜ਼ਿੰਮੇਵਾਰੀ ਦੇ ਕੇ ਅੰਬੁਸ਼ ਲਾਉਣ, ਪਿੰਡ ਨੂੰ ਘੇਰਾ ਪਾਉਣ ਤੇ ਇਲਾਕੇ ਦੇ ਨਦੀਆਂ ਨਾਲਿਆਂ ਦੀ ਤਲਾਸ਼ੀ ਲੈਣ ਜਾਂਦੇ ਵਕਤ ਵੇਲੇ ਕੰਪਨੀ ਕਮਾਂਡਰ ਉਸ ਵੇਲੇ ਮੇਜਰ ਮਲਹੋਤਰਾ ਸੀ, ਜੋ ਹੁਣ ਰਿਟਾਇਰਡ ਲੈਫਟੀਨੈਂਟ ਜਨਰਲ ਨੇ, ਇਸ ਖਿਆਲ ਨਾਲ ਆਪਰੇਸ਼ਨ ਸ਼ੁਰੂ ਕਰਦੇ ਸੀ ਕੀ ਪਤਾ ਮੁੱਠਭੇੜ ਕਿੱਥੇ ਸ਼ੁਰੂ ਹੋ ਜਾਵੇ। ਉਸ ਵੇਲੇ ਜਾਨੀ ਨੁਕਸਾਨ ਵੀ ਦੋਨੋਂ ਧਿਰਾਂ ਦਾ ਹੋ ਸਕਦਾ ਹੈ। ਕਾਬਲ ਕਮਾਂਡਰ ਵੀ ਉਹੀ ਹੁੰਦਾ ਹੈ ਜੋ ਆਪਣੀ ਕਮਾਂਡ ਹੇਠਲੀ ਟੁਕੜੀ ਦਾ ਨੁਕਸਾਨ ਵੀ ਘੱਟ ਹੋਣ ਦੇਵੇ।
ਜ਼ਿਆਦਾ ਜਾਨੀ ਨੁਕਸਾਨ ਹੋਣ ਨਾਲ ਆਪਣੀ ਬਦਨਾਮੀ ਹੀ ਨਹੀਂ ਹੁੰਦੀ, ਸਗੋਂ ਹਾਰ ਵੀ ਹੋ ਜਾਂਦੀ ਹੈ ਅਤੇ ਜਵਾਨਾਂ ਦਾ ਹੌਸਲਾ ਵੀ ਡਿੱਗ ਜਾਂਦਾ ਹੈ ਤੇ ਪਲਟਨ ਵੀ ਅਣਸਿੱਖਿਅਤ ਤੇ ਨਲਾਇਕ ਸਮਝੀ ਜਾਂਦੀ ਹੈ। ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਕਾਬਿਲ ਕਮਾਂਡਰ ਆਪਣੇ ਹੇਠਲੇ ਕਾਬਿਲ ਅਹੁਦੇਦਾਰਾਂ ਦੀ ਚੋਣ ਤੇ ਗਿਣਤੀ ਕਰਦਾ ਹੈ ਤਾਂ ਕਿ ਜਿੱਤ ਯਕੀਨੀ ਬਣਾਈ ਜਾ ਸਕੇ। ਤੇ ਸਭ ਤੋਂ ਹੋਰ ਜ਼ਰੂਰੀ ਇਹ ਹੁੰਦਾ ਹੈ, ਸਭ ਤੋਂ ਅਗਲੀ ਟੁਕੜੀ ਪੁਆਇੰਟ ਸੈਕਸ਼ਨ ਦੀ ਜਗ੍ਹਾ ਵਾਲੀ ਜ਼ਿੰਮੇਵਾਰੀ ਕਿਸ ਸਭ ਤੋਂ ਵੱਧ ਕਾਬਿਲ ਅਹੁਦੇਦਾਰ ਦੀ ਟੁਕੜੀ ਦੀ ਲਾਈ ਜਾਵੇ, ਕਿਉਂਕਿ ਜਿੱਤ ਜਾਂ ਹਾਰ ਅਗਲੀ ਟੁਕੜੀ ਦੀ ਯੁੱਧ ਕਲਾ ਦੀ ਯੋਗਤਾ ਤੇ ਨਿਰਭਰ ਕਰਦੀ ਹੁੰਦੀ ਹੈ। ਅਗਲੀ ਟੁਕੜੀ ਪਿਛਲੀ ਸਾਰੀ ਫੌਜ ਦੀ ਅੱਖ ਅਤੇ ਦਿਮਾਗ ਸਮਝੀ ਜਾਂਦੀ ਹੈ। ਸਾਡੇ ਕਮਾਂਡਰ ਮੇਜਰ ਮਲਹੋਤਰਾ ਸਾਹਿਬ ਨੇ ਪਤਾ ਨਹੀਂ ਮੇਰੇ ਵਿੱਚ ਕੀ ਦੇਖ ਲਿਆ ਹੋਵੇਗਾ, ਹਰ ਆਪਰੇਸ਼ਨ ਵਿੱਚ ਇਹ ਖਤਰਨਾਕ ਟਾਸਕ ਉਹ ਮੈਨੂੰ ਹੀ ਦਿੰਦੇ। ਉਹ ਆਪ ਵੀ ਬਹੁਤ ਦਲੇਰ ਅਫਸਰ ਹੋਣ ਕਰਕੇ ਆਪਣੀ ਜਗ੍ਹਾ ਤੋਂ ਬਹੁਤ ਅੱਗੇ ਪੁਆਇੰਟ ਸੈਕਸ਼ਨ ਕਮਾਂਡਰ ਦੇ ਬਿਲਕੁਲ ਪਿੱਛੇ ਹੀ ਤੇ ਨਾਲ-ਨਾਲ ਪੂਰਾ ਸਮਾਂ ਰਹਿੰਦੇ ਤੇ ਪੂਰੀ ਨਿਗਰਾਨੀ ਵੀ ਰੱਖਦੇ ਸੀ, ਜਦ ਕਿ ਅਸਲੀ ਜਗ੍ਹਾ ਉਹਨਾਂ ਦੀ ਐਡਵਾਂਸ ਟੂ ਕੰਟੈਕਟ ਪ੍ਰੋਸੀਜਰ ਮੁਤਾਬਕ ਇਹੋ ਜਿਹੇ ਆਪਰੇਸ਼ਨ ਵਿੱਚ ਅਗਲੀ ਪਲਾਟੂਨ ਦੇ ਪਿੱਛੇ ਤੇ ਮਗਰਲੀਆਂ ਦੋ ਪਲਟੂਨਾਂ ਦੇ ਅੱਗੇ ਹੋਣੀ ਚਾਹੀਦੀ ਹੈ। ਹੋ ਸਕਦਾ ਉਹ ਇਸ ਤਰ੍ਹਾਂ ਇਸ ਕਰਕੇ ਕਰਦੇ ਹੋਣ, ਇੱਕ ਤਾਂ ਅਗਲੀ ਸੈਕਸ਼ਨ ਕੋਲੋਂ ਕੋਈ ਅਣਗਹਿਲੀ ਨਾ ਹੋ ਜਾਵੇ ਤੇ ਦੂਸਰਾ ਪੁਆਇੰਟ ਸੈਕਸ਼ਨ ਕਮਾਂਡਰ ਦੀ ਪਰਖ ਕਰਨ ਵਾਸਤੇ ਕਿ ਦੇਖਿਆ ਜਾਵੇ ਕਿ ਯੁੱਧ ਨੀਤੀ ਤੇ ਯੁੱਧ ਕਲਾ ਦੀ ਯੋਗਤਾ ਕਿਸ ਵਿੱਚ ਕਿੰਨੀ ਹੈ। ਪੁਆਇੰਟ ਸੈਕਸ਼ਨ ਬਦਲਣ ਵੇਲੇ ਉਹ ਪਹਿਲੇ ਅਹੁਦੇਦਾਰ ਨੂੰ ਕੀਤੇ ਹੋਏ ਕੰਮ ਦੇ ਮੁਤਾਬਕ ਸ਼ਾਬਾਸ਼ੀ ਵੀ ਦਿੰਦੇ ਸੀ। ਇਸ ਤਰ੍ਹਾਂ ਵਾਰੋ-ਵਾਰੀ ਸਾਰੇ ਨਾਲਿਆਂ ਦੀ ਹਰ ਰੋਜ਼ ਦੂਰ ਤੱਕ ਤਲਾਸ਼ੀ ਕੀਤੀ ਜਾਂਦੀ ਸੀ। ਸਾਡੀ ਪਲਟਨ ਦੇ ਸਾਰੇ ਹੀ ਅਫਸਰ ਵੈਸੇ ਬਹੁਤ ਹੀ ਕਾਬਲ ਤੇ ਸੁਪੀਰੀਅਰ ਸਨ। ਪਤਲੇ ਜਿਹੇ ਇਕਹਿਰੇ ਸਰੀਰ ਵਾਲੇ ਮੇਜਰ JL Malhotra ਸਾਹਿਬ 1955-56 ਵਿੱਚ ਸਾਡੀ ਪਲਟਨ ਸੀ ਕੰਪਨੀ ਵਿੱਚ ਨਵੇਂ-ਨਵੇਂ ਲੈਫਟੀਨੈਂਟ ਬਣ ਕੇ ਮੀਰਾ ਸਾਹਿਬ ਜੰਮੂ ਵਿਖੇ ਆਏ ਸੀ। ਮੈਨੂੰ ਉਹਨਾਂ ਨਾਲ ਲੰਮਾ ਸਮਾਂ ਡਿਊਟੀ ਕਰਨੀ ਪਈ ਸੀ ਅਤੇ ਇਸ ਕਰਕੇ ਉਹਨਾਂ ਨੂੰ ਜਾਣਨ ਦਾ ਮੈਨੂੰ ਬਹੁਤ ਮੌਕਾ ਮਿਲਿਆ। ਇੱਕ ਦੂਸਰੇ ਨੂੰ ਜ਼ਿਆਦਾ ਗਹਿਰਾਈ ਤੱਕ ਜਾਣਦੇ ਹੋਣ ਕਰਕੇ ਬਹੁਤ ਵਿਸ਼ਵਾਸ ਬਣ ਗਿਆ ਸੀ। ਇਸ ਵਿਸ਼ਵਾਸ ਕਰਕੇ ਹੀ ਉਹ ਖਤਰਨਾਕ ਥਾਵਾਂ ਤੇ ਮੇਰੀ ਹੀ ਡਿਊਟੀ ਲਾਉਂਦੇ ਸੀ। ਇਸ ਗੱਲ ਦਾ ਮੈਨੂੰ ਵੀ ਪਤਾ ਲੱਗ ਚੁੱਕਿਆ ਸੀ। ਸਾਡੇ ਜਵਾਨ ਵੀ ਇਹ ਗੱਲ ਕਰਦੇ ਮੈਂ ਸੁਣੇ ਸੀ ਕਿ ਖਤਰਨਾਕ ਟਾਸਕ ਸ਼ਿਵ ਸਿੰਘ ਨੂੰ ਹੀ ਮਿਲਦੀ ਹੈ। ਉਸ ਦੀ ਸੈਕਸ਼ਨ ਵਿੱਚ ਨਾ ਜਾਵੋ ਤਾਂ ਦੂਸਰਾ ਇਹ ਕਹਿ ਦਿੰਦਾ ਕਿ ਸ਼ਿਵ ਸਿੰਘ ਭਖੀ ਹੋਈ ਲੜਾਈ ਜਿੱਤਣ ਤੋਂ ਮਗਰੋਂ ਵੀ ਪੂਰੀ ਸੈਕਸ਼ਨ ਬਚਾ ਕੇ ਰੱਖੇਗਾ, ਪਰ ਦੂਸਰੇ ਅਹੁਦੇਦਾਰ ਸਾਰੇ ਜਵਾਨਾਂ ਨੂੰ ਮਰਵਾ ਕੇ ਆਪ ਵੀ ਨਹੀਂ ਬਚ ਸਕਣਗੇ। ਮਤਲਬ ਸਾਫ਼ ਸੀ, ਯੁੱਧ ਨੀਤੀ ਤੇ ਯੁੱਧ ਕਲਾ ਦੀ ਯੋਗਤਾ ਦੇ ਫਰਕ ਬਾਰੇ ਜਵਾਨ ਵੀ ਜਾਣਦੇ ਸੀ। ਬਾਕੀ ਅਗਲੇ ਭਾਗ ਵਿੱਚ।